ਪ੍ਰਧਾਨ ਜੀ, ਮੌਲਾ ਕਰੀਮ ਸਾਬਿਰ, ਮੌਲਾ ਕਰੀਮ ਸਾਬਿਰ, ਮੌਲਾ ਕਰੀਮ ਸਾਬਿਰ, ਹੱਕ ਫਰੀਦ ਯਾ ਫਰੀਦ, ਹੱਕ ਫਰੀਦ ਯਾ ਫਰੀਦ, ਹੱਕ ਫਰੀਦ ਯਾ ਫਰੀਦ। ਜੈਕਾਰਾ ਸਤਿਗੁਰੂ ਮਹੇਸ਼ੀ ਸਾਹਿਬ ਸਰਕਾਰ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਇੱਧਰ ਪ੍ਰਧਾਨ ਸਾਹਿਬ ਦੀ ਸਰਕਾਰ।
ਆ ਜਾਓ ਹੋਰੀ ਸਾਹਿਬ ਅੱਗੇ।
ਸਾਹਿਬ, ਬੱਚੇ ਦਾ ਸੁਣਾ।
ਬਾਬਾ ਜੀ, ਇੱਧਰ ਹੀ ਚਿਹਰਾ ਕਰੋ ਜੀ।
ਫੜ ਕੇ ਪਾਈ ਜੋ। ਹੱਥ ਰੁਕਦਾ ਵੀ, ਇਹ ਵੀ ਤੇ ਵੇਖੋ ਨਾ, ਹੱਥ ਰੁਕਦਾ ਵਾ।
ਮੇਰੀ ਤਾਂ ਪਹਿਲਾਂ ਖਿੱਚੀ, ਜਨਮ ਤੋਂ ਹੀ ਪਹਿਲਾਂ। ਉਹ ਇੱਕ ਵਾਰੀ ਨਾ ਇੱਥੇ ਆ ਕੇ ਆਜ ਤੱਕ ਵਾਲਾ ਨਵਾਂ ਨਵਾਂ ਸ਼ੁਰੂ ਹੋਇਆ। ਕਹਿੰਦਾ, "ਬਾਬਾ ਜੀ, ਤੁਹਾਡੀ ਮਿੱਟੀ।" ਮੈਂ ਕਿਹਾ, "ਜਦੋਂ ਦੁਨੀਆ ਨਹੀਂ ਬਣੀ, ਉਦੋਂ ਦੀ ਕੀਤੀ। ਸਾਰੀ ਪਰਮਾਤਮਾ ਹੋਈ ਹੈ।" ਮੈਂ ਕਿਹਾ, ਇਸ ਗੱਲ ਦਾ ਤੈਨੂੰ
ਮੈਂ ਭੇਜਣਾ ਵਾ।
ਕੀ ਨਾਮ ਸਰ ਤੁਹਾਡਾ?
ਮੈਂ ਤਰਸੇਮ ਲਾਲ, ਜਨਰਲ ਸੈਕਟਰੀ, ਸ਼੍ਰੀ ਗੁਰੂ ਰਵਿਦਾਸ ਮੰਦਿਰ ਭੰਡਾਰੀ ਗੇਟ ਬਟਾਲਾ ਵੱਲੋਂ ਮੈਂ ਬੋਲ ਰਿਹਾ ਹਾਂ ਕਿ ਇਹ ਜਿਹੜੀ ਛਬੀਲ ਹੈ, 2006 ਤੋਂ ਤਕਰੀਬਨ 18 ਸਾਲ ਹੋ ਗਏ ਨੇ ਸਰਕਾਰ ਬਾਬਾ ਮੇਸ਼ੀ ਸ਼ਾਹ ਜੀ ਦੇ ਦਰਬਾਰ ਤੇ ਬਟਾਲਾ ਸੰਗਠਨ ਕਮੇਟੀ ਦੇ ਸਹਿਯੋਗ ਦੇ ਨਾਲ, ਸਾਰੇ ਮੈਂਬਰਾਂ ਦੇ ਸਹਿਯੋਗ ਦੇ ਨਾਲ ਜਿਹੜੀ ਹੈ ਹਰ ਸਾਲ ਦੀ ਤਰ੍ਹਾਂ ਇਹ ਛਬੀਲ ਲਗਾਈ ਜਾਂਦੀ ਹੈ। ਇਹ ਰਾਤ 12 ਵਜੇ ਤੱਕ ਲੱਗੀ ਰਹਿੰਦੀ ਹੈ ਤੇ ਇਹ ਛਬੀਲ ਨੇ ਲਗਾਤਾਰ 3 ਦਿਨ ਜਿਹੜਾ ਕਿ ਇੱਥੇ ਸੇਵਾ ਕਰਨੀ ਹੈ। ਇੱਥੇ ਹਰ ਕਿਸਮ ਦੇ ਲੋਕ ਬਾਬਾ ਮੇਸ਼ੀ ਸ਼ਾਹ ਸਰਕਾਰ ਜੀ ਦੇ ਦਰਬਾਰ ਵਿੱਚ ਆਉਂਦੇ ਹਨ। ਕੋਈ ਇੱਥੇ ਕਿਸੇ ਕਿਸਮ ਦਾ ਕੋਈ ਭੇਦਭਾਵ ਨਹੀਂ, ਸਾਰੇ ਸ਼ਰਧਾ ਦੇ ਨਾਲ ਆਪਣੀਆਂ ਮੰਨਤਾਂ ਜਿਹੜੀਆਂ ਨੇ ਇੱਥੇ ਪ੍ਰਾਪਤ ਕਰਦੇ ਹਨ। ਸੋ ਆਪਾਂ ਬੇਨਤੀ ਕਰਦੇ ਹਾਂ ਕਿ ਇਸੇ ਹੀ ਤਰ੍ਹਾਂ ਇਹਨਾਂ ਜਿੰਨੇ ਵੀ ਮੈਂਬਰ ਇਹ ਕਮੇਟੀ ਦੀ ਸੇਵਾ ਕਰਦੇ ਹਨ, ਉਹਨਾਂ ਨੂੰ ਮਹਾਰਾਜ ਜੀ ਤੰਦਰੁਸਤੀਆਂ ਬਖਸ਼ਣ ਤੇ ਹਰ ਸਾਲ ਦੀ ਤਰ੍ਹਾਂ ਜਿਹੜੀ ਹੈ ਇਹ ਛਬੀਲ ਦੀ ਸੇਵਾ ਜਿਹੜੀ ਹੈ ਚੱਲਦੀ ਰਹੇ। ਤੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਹਾਂ ਕਿ ਜਿਹੜੇ ਸਾਡੇ ਜਿੰਨੇ ਵੀ ਮੈਂਬਰ ਆ, ਜਿਹੜੇ ਛਬੀਲ ਦੇ ਉੱਤੇ ਸੇਵਾ ਕਰ ਰਹੇ ਹਨ, ਬੱਚੇ ਵੀ ਤੇ ਨੌਜਵਾਨ ਵੀ ਕਰ ਰਹੇ ਹਨ, ਉਹ ਦਿਨ ਰਾਤ ਲਾ ਕੇ ਸਾਰਾ ਕੰਮ ਜਿਹੜਾ ਸੰਭਾਲਦੇ ਹਨ। ਇੰਨਾ ਕੁਝ ਹੀ ਮੈਂ ਕਹਿੰਦਾ ਹੋਇਆ, ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਦਿੰਦਾ ਹਾਂ। ਜੈ ਸਰਕਾਰ ਬਾਬਾ ਮੇਸ਼ੀ ਸ਼ਾਹ ਜੀ, ਜੈ ਸਰਕਾਰ ਹਜ਼ਰਤ ਬਾਬਾ ਬੁੱਧੂ ਸ਼ਾਹ ਜੀ। ਹਾਂਜੀ।
ਹਾਂਜੀ, ਕੀ ਨਾਂ ਹੈ ਤੁਹਾਡਾ ਜੀ?
ਮੈਂ ਬਨਾਰਸੀ ਲਾਲ, ਪ੍ਰਧਾਨ ਸ੍ਰੀ ਗੁਰਦਾਸ ਮੰਦਰ ਭੰਡਾਰੀ ਗੇਟ ਬਟਾਲਾ ਤੋਂ ਬੋਲ ਰਿਹਾ। ਕਿਰਪਾ ਹੈ ਭਈ ਇਸ ਬਾਬੇ ਦੀ ਜਗ੍ਹਾ ਤੇ ਹਰ ਸਾਲ 18 ਸਾਲ ਹੋ ਗਏ ਹੈ ਸਾਡੇ ਛਬੀਲ ਲਗਾਉਂਦੇ ਹਾਂ, ਜਿਹਦੇ ਵਿੱਚ ਮੇਨ ਸਭਾ ਜਿਹੜੀ ਹੈਗੀ ਹੈ ਸ੍ਰੀ ਗੁਰਦਾਸ ਸੰਗਠਨ ਕਮੇਟੀ ਹੈ ਅਤੇ ਉਸ ਤੋਂ ਬਾਅਦ ਜਿਹੜੇ ਸੇਵਾਦਾਰ ਨੇ ਉਸ ਭੰਡਾਰੀ ਗੇਟ ਬਟਾਲਾ ਰਵਿਦਾਸ ਮੰਦਰ ਦੇ ਹਨ। ਔਰ ਦਿਨ ਰਾਤ ਇਹ 3 ਦਿਨ ਸੇਵਾ ਚੱਲਦੀ ਹੈ ਮਿੱਠੇ ਤੇ ਠੰਡੇ ਜਲ ਦੀ, ਤੇ ਜਿਹਦੇ ਵਿੱਚ ਸੰਗਤ ਬਹੁਤ ਆਉਂਦੀ ਹੈ। 3 ਦਿਨ ਰਾਤ 12-1 ਵਜੇ ਜਾ ਕੇ ਸਮਾਪਤ ਹੁੰਦੀ ਰੋਜ਼, 3 ਦਿਨ ਲਗਾਤਾਰ ਚੱਲਦੀ ਹੈ ਮੇਨ ਸਭਾ। ਇਸ ਤੋਂ ਬਾਅਦ ਜਿਹੜੇ ਇਹਦੇ ਮੇਨ ਹੈਗੇ ਨੇ ਸ੍ਰੀ ਅਤਰੀ ਜੀ, ਅਤਰੀ ਸਟੂਡੀਓ ਭੰਡਾਰੀ ਗੇਟ ਬਟਾਲਾ, ਉਹ ਮੇਨ ਹੈਗੇ ਨੇ, ਜਿਨ੍ਹਾਂ ਕਿ ਸਾਨੂੰ ਇਹ ਦੱਸਿਆ ਸੀ ਵੀ ਇੱਥੇ ਛਬੀਲ ਲੱਗਣੀ ਚਾਹੀਦੀ ਹੈ। ਔਰ ਉਦੋਂ ਦੀ 18 ਸਾਲ ਤਕਰੀਬਨ ਹੋ ਗਿਆ ਸ਼੍ਰੀ ਰਵਿਦਾਸ ਮੰਦਰ ਭੰਡਾਰੀ ਗੇਟ ਬਟਾਲਾ ਵੱਲੋਂ ਇਹ ਛਬੀਲ ਲਾਈ ਜਾਂਦੀ ਹੈ। ਇਹ ਸਾਰੇ ਜਿਹੜੇ ਸੇਵਾਦਾਰ ਨੇ ਭੰਡਾਰੀ ਗੇਟ ਰਵਿਦਾਸ ਮੰਦਰ ਦੇ ਹੀ ਸੇਵਕ ਹਨ। ਅਸੀਂ ਆਸ ਕਰਦੇ ਹਾਂ ਕਿ ਪੀਰ ਬਾਬਾ ਬੁੱਧੀ ਸ਼ਾਹ ਜੀ ਸਾਰਿਆਂ ਨੂੰ ਆਪਣੀ ਤੰਦਰੁਸਤੀ ਦੇਣ, ਆਪਣੇ ਚਰਨਾਂ ਨਾਲ ਲਾਈ ਰੱਖਣ ਤੇ ਇਹ ਜਿਹੜੀ ਛਬੀਲ ਹੈ ਲਗਾਤਾਰ ਜਿੰਨਾ ਚਿਰ ਅਸੀਂ ਜਿੰਦੇ ਹਾਂ ਚੱਲਦੀ ਰਹੇ। ਜੈ ਜੈ ਕਬੀਰ ਜੀ।
ਮੈਂ ਸਤੀਸ਼ ਕੁਮਾਰ, ਵਾਈਸ ਪ੍ਰੈਜ਼ੀਡੈਂਟ, ਸ਼੍ਰੀ ਗੁਰੂ ਰਵਿਦਾਸ ਮੰਦਿਰ ਭੰਡਾਰੀ ਗੇਟ ਬਟਾਲਾ। ਜੈ ਗੁਰਦੇਵ, ਧੰਨ ਗੁਰਦੇਵ। ਅੱਜ ਦੇ ਇਸ ਸ਼ੁਭ ਦਿਹਾੜੇ ਦੇ ਸਾਰੀਆਂ ਹੀ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਇਹ ਜੋ ਠੰਡੇ ਮਿੱਠੇ ਜਲ ਦੀ ਛਬੀਲ ਹੈ, ਇਹ ਸੰਨ 2006 ਤੋਂ ਸਟਾਰਟ ਹੋਈ ਸੀ, ਜੋ ਕਿ ਅੱਜ 18 ਸਾਲ ਹੋ ਗਏ ਹਨ, ਇਸ ਨੂੰ ਬਿਨ ਵਿਘਨ ਜਿਹੜੀ ਉਹ ਚੱਲਦੀ ਆ ਰਹੀ ਹੈ। ਇਹ ਠੰਡੇ ਮਿੱਠੇ ਦੀ ਛਬੀਲ ਦਿਨ ਰਾਤ ਕੰਮ ਕਰਦੀ ਹੈ। ਇਹ 3 ਦਿਨ ਲਗਾਤਾਰ ਜਿਹੜੀ ਹੈ ਚੱਲਣੀ ਹੈ, ਜਿਸ ਦੇ ਵਿੱਚ ਸ਼੍ਰੀ ਗੁਰੂ ਰਵਿਦਾਸ ਸੰਗਠਨ ਕਮੇਟੀ ਤਹਿਸੀਲ ਬਟਾਲਾ ਅਤੇ ਸ਼੍ਰੀ ਗੁਰੂ ਰਵਿਦਾਸ ਮੰਦਿਰ ਭੰਡਾਰੀ ਗੇਟ ਬਟਾਲਾ ਦੀ ਸਮੂਹ ਸੰਗਤ ਜੋ ਹੈ ਵੱਧ ਚੜ੍ਹ ਕੇ ਇਸ ਵਿੱਚ ਹਿੱਸਾ ਲੈਂਦੀ ਹੈ ਤੇ ਜੋ ਇਹ ਸੇਵਕ ਹਨ, ਇਹ ਦਿਨ ਰਾਤ ਇੱਕ ਕਰਕੇ ਇਸ ਛਬੀਲ ਨੂੰ ਜਿਹੜੀ ਹੈ ਚਲਾ ਰਹੇ ਹਨ। ਇਸ ਛਬੀਲ ਦੇ ਵਿੱਚ ਠੰਡੇ ਮਿੱਠੇ ਜਲ ਦੀ ਛਬੀਲ ਹੈ, ਜਲ ਜੀਰੇ ਦੀ ਛਬੀਲ ਹੈ, ਜੋ ਕਿ ਸੰਗਤ ਦੂਰੋਂ ਦੂਰੋਂ ਇੱਥੇ ਆਉਂਦੀ ਹੈ। ਉਹਨਾਂ ਨੂੰ ਇਸ ਜਲ ਵਾਸਤੇ ਬਹੁਤ ਜ਼ਰੂਰਤ ਹੁੰਦੀ ਹੈ ਤੇ ਜੋ ਕਿ ਪੀ ਕੇ ਬਹੁਤ ਆਨੰਦ ਮਾਣਦੇ ਹਨ। ਜੈ ਗੁਰਦੇਵ, ਧੰਨ ਗੁਰਦੇਵ।